ਇੱਧਰ ਵੇਖੋ।
ਇੱਕ ਮਿੰਟ, ਸਰਪੰਚ ਸਾਹਿਬ, ਤੁਸੀਂ ਪਿੱਛੇ ਹੋ ਜਾਓ। ਤੁਸੀਂ ਨਾ ਪਿੱਛੇ ਹੋ। ਤੁਸੀਂ ਭਾਈ ਪਿੱਛੇ ਹੋ ਜਾਓ।
ਡਿਪਟੀ ਸਾਹਿਬ, ਇੱਕ ਮਿੰਟ, ਇੱਕ ਮਿੰਟ ਡਿਪਟੀ ਸਾਹਿਬ।
ਪੰਜਾਬ ਸਰਕਾਰ ਦੇ ਉਲੀਕੇ ਪ੍ਰੋਗਰਾਮ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਅੱਜ ਅਸੀਂ ਪਿੰਡ ਖੁਰਦਾਂ ਦੇ ਵਿੱਚ ਆਏ ਆ। ਸਤਪਾਲ ਉਰਫ ਸਾਬੀ ਪੁੱਤਰ ਚਰਨ ਸਿੰਘ ਵਾਸੀ ਖੁਰਦਾਂ ਗੜ੍ਹਦੀਵਾਲ, ਜਿਹਦੇ ਤੇ ਲਗਾਤਾਰ ਪੰਜ ਪਰਚੇ ਦਰਜ ਸੀਗੇ ਤੇ ਅੱਜ ਅਸੀਂ ਉਹਨਾਂ ਦੇ ਜਿਹੜਾ ਕਿ ਇਹਨਾਂ ਨੇ ਸਮਗਲਿੰਗ ਦੇ ਪੈਸੇ ਦੇ ਨਾਲ ਇਹ ਪ੍ਰਾਪਰਟੀ ਬਣਾਈ ਸੀ, ਉਹ ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਾਹਿਬ, ਡੀਆਈਜੀ ਰੇਂਜ ਨਵੀਨ ਸਿੰਗਲਾ ਜੀ ਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਸ ਪ੍ਰਾਪਰਟੀ ਨੂੰ ਸੀਜ਼ ਕਰਦੇ ਹੋਏ 68 ਐਫ ਦਾ ਕੇਸ ਬਣਾਇਆ ਸੀ। ਇਹ ਕਰੀਬ ਕੋਈ 38 ਕੁ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਹਨੂੰ ਸੀਜ਼ ਕਰ ਰਹੇ ਆ। ਤੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਕਿ ਸਰਕਾਰ ਨੇ ਕਿਹਾ ਜਾਂ ਤੇ ਨਸ਼ੇ ਵੇਚਣੇ ਛੱਡੋ ਜਾਂ ਪੰਜਾਬ ਛੱਡੋ, ਤੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸਿੱਧੇ ਰਸਤੇ ਪੈ ਕੇ ਤੁਸੀਂ ਮੁੱਖ ਧਾਰਾ ਦੇ ਵਿੱਚ ਆਓ, ਨਸ਼ੇ ਤਿਆਗ ਕੇ ਜਿਹੜੇ ਕਿ ਸਰਕਾਰ ਨੇ ਆਪਣਾ ਪ੍ਰੋਗਰਾਮ ਲਿਖਿਆ ਆ, ਉਸ ਪ੍ਰੋਗਰਾਮ ਦੇ ਤਹਿਤ ਤੁਸੀਂ ਜੇ ਤੇ ਵੇਚਦੇ ਹੋ ਤੇ ਜਾਂ ਪੰਜਾਬ ਛੱਡੋ ਤੇ ਜਾਂ ਪਰਚਿਆਂ ਵਾਸਤੇ ਤਿਆਰ ਰਹੋ। ਤੇ ਜੇ ਤੁਸੀਂ ਆਪਣੇ ਨਸ਼ੇ ਦੇ ਆਦੀ ਹੋ ਤੇ ਨਸ਼ੇ ਨੂੰ ਤੁਸੀਂ ਆਪਣਾ ਡੀ-ਐਡਿਕਸ਼ਨ ਸੈਂਟਰ ਦੇ ਵਿੱਚ ਬਿਲਕੁਲ ਫ੍ਰੀ ਤੁਹਾਨੂੰ ਉਹਦੇ ਵਿੱਚ ਤੁਹਾਡਾ ਟ੍ਰੀਟਮੈਂਟ ਹੋਏਗਾ ਔਰ ਤੁਸੀਂ ਆਣ ਕੇ ਡੀ-ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋ ਕੇ, ਆਪਣਾ ਭਰਤੀ ਹੋ ਕੇ ਆਪਣੇ ਨਸ਼ੇ ਤਿਆਗੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪਿੰਡ ਵਾਲਿਆਂ ਨੂੰ ਇਸ ਮਸਲੇ ਦੇ ਵਿੱਚ ਸਾਡਾ ਸਾਰੇ ਪ੍ਰਸ਼ਾਸਨ ਦਾ ਤੁਸੀਂ ਸਹਿਯੋਗ ਕਰਿਓ ਜੀ। ਧੰਨਵਾਦ।
ਮੈਂ ਸਰਪੰਚ ਜਸਪਾਲ ਸਿੰਘ, ਪਿੰਡ ਖੁਰਦਾਂ। ਆਪਣੇ ਪਿੰਡ ਦੇ ਜੋ ਵੀ ਨਸ਼ਿਆਂ ਬਾਰੇ ਸੀਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਜੋ ਮੁਹਿੰਮ ਚਲਾਈ ਹੈ ਨਸ਼ਿਆਂ ਦੇ ਖਿਲਾਫ, ਉਹਨਾਂ ਨੇ ਜੋ ਉਹਨਾਂ ਦਾ ਕਹਿਣਾ ਵੀ ਜਾਂ ਤਾਂ ਨਸ਼ਾ ਛੱਡੋ ਜਾਂ ਪੰਜਾਬ ਛੱਡੋ, ਉਹਦੇ ਸਬੰਧ ਵਿੱਚ ਸਾਡੇ ਪਿੰਡ ਵੀ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਸਤਪਾਲ ਸਿੰਘ ਹੁਣੇ ਅੰਦਰ ਸੀਗੇ ਜੇਲ੍ਹ 'ਚ, ਨਸ਼ੇ ਦੇ ਵਿਰੁੱਧ ਫੜੇ ਗਏ, ਉਹਨਾਂ ਦੇ ਅੱਜ ਪ੍ਰਾਪਰਟੀ ਸੀਲ ਕੀਤੀ ਗਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਡਿਪਟੀ ਸਾਹਿਬ ਆਪਣੇ ਡੀਐਸਪੀ ਡੀ ਸਾਹਿਬ ਹੁਸ਼ਿਆਰਪੁਰ, ਡੀਐਸਪੀ ਟਾਂਡਾ ਸਾਹਿਬ ਤੇ ਐਸਐਚਓ ਗੜ੍ਹਦੀਵਾਲ, ਜਿਹੜੇ ਸਾਰੇ ਇੱਥੇ ਪਹੁੰਚ ਕੇ ਉਹਨਾਂ ਨੇ ਸਾਰਿਆਂ ਨੂੰ ਸੁਚੇਤ ਕੀਤਾ ਕਿ ਜੋ ਵੀ ਕੋਈ ਨਸ਼ਾ ਜੋ ਕੋਈ ਵੇਚਦਾ ਵਾ, ਉਹ ਜਾਂ ਤਾਂ ਛੱਡ ਜਾਵੇ ਜਾਂ ਫਿਰ ਆਪਣਾ ਪੰਜਾਬ ਛੱਡ ਜਾਵੇ। ਅਸੀਂ ਇਸ ਪੁਲਿਸ ਪਾਰਟੀ ਤੇ ਬਹੁਤ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਭਗਵੰਤ ਮਾਨ ਸਾਹਿਬ ਜੋ ਸੀਐਮ ਸਾਹਿਬ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਹੈ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।